ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀਆਂ ਭਰਿਆ ਦਿਨ ਆ ਕਿ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਦੇ ਰਸਮ ਚੱਲ ਰਹੀ ਆ ਜੀ। ਅੱਜ ਪਹਿਲਾ ਦਿਨ ਵਾ। ਉਹਦੇ ਵਿੱਚ ਸਾਡੇ ਇੱਥੇ ਕੋਟ ਤੁਸੀਂ ਬਹੁਤ ਲੰਮਾ ਸਮਾਂ ਰਹਿ ਕੇ ਗਏ ਆ, ਸ਼੍ਰੀ ਬਖਸ਼ੀ ਸਿੰਘ ਜੀ ਬੈਂਕ ਬੈਂਕ ਮੈਨੇਜਰ ਹੁੰਦੇ ਸੀ। ਆਓ ਇਹਨਾਂ ਨਾਲ ਗੱਲਬਾਤ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਦਰਸ਼ਕਾਂ ਦਾ ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਕਹਿੰਦਾ।
ਜਿਹੜਾ ਤੁਸੀਂ ਆਪਣੀ ਕੋਈ ਲਾਈਫ ਬਾਰੇ ਦੱਸੋ ਕਿ ਬੈਂਕਿੰਗ ਦੀ ਤੁਸੀਂ ਸਾਰੀ ਉਮਰ ਸਰਵਿਸ ਕੀਤੀ ਆ, ਕਿੱਦਾਂ ਦੀ ਰਹੀ?
ਸਰ, ਮੈਂ ਆਪਣੀ ਸ਼ੇਖੀ ਨਹੀਂ ਮਾਰਨੀ ਚਾਹੁੰਦਾ। ਬੈਂਕ ਵਿੱਚ ਮੈਂ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ। ਉੱਨੀ ਸੌ ਅੱਸੀ ਜੁਆਇਨ ਕੀਤਾ, ਉਹਦੇ ਬਾਅਦ 'ਚ ਜਲਦੀ ਮੈਂ ਅਫਸਰ ਬਣ ਗਿਆ ਤੇ ਜ਼ਿਆਦਾ ਸਮਾਂ ਮੈਂ ਅਸਿਸਟੈਂਟ ਮੈਨੇਜਰ।
ਹਾਂਜੀ, ਕੀ ਬਣੇ ਅਫਸਰ? ਹਾਂਜੀ, ਠੀਕ ਹੈ।
ਉਹ ਤੋਂ ਬਾਅਦ ਫਿਰ ਕਾਫੀ ਲੰਮਾ ਸਮਾਂ ਮੇਰਾ ਅਫਸਰੀ 'ਚ ਗੁਜ਼ਰਿਆ ਜਾਂ ਮੈਨੇਜਰ, ਜਲਦੀ ਮੈਨੇਜਰ ਬਣ ਗਿਆ, ਮੈਨੇਜਰੀ ਮੈਨੇਜਮੈਂਟ 'ਚ ਰਿਹਾ ਕਾਫੀ। ਤੇ ਮੇਰਾ ਅਸੂਲ ਸੀਗਾ ਵੀ ਜਿਹੜੇ ਡਿਪੋਜ਼ਿਟਰ ਆਉਂਦੇ ਸੀਗੇ ਜੀ, ਉਹਨਾਂ ਦਾ ਤਾਂ ਹਰੇਕ ਨੂੰ ਅਸੀਂ ਚਾਹ ਪਾਣੀ ਪੁੱਛੀਦਾ ਸੀ ਕਿ ਵੀ ਸਾਡੇ ਕਸਟਮਰ ਆਏ ਆ, ਪੈਸਾ ਲੈ ਕੇ ਆਏ, ਜਮ੍ਹਾਂ ਕਰਾਏ ਆ, ਬੈਂਕ ਦਾ ਬਿਜ਼ਨਸ ਵਧਿਆ। ਪਰ ਮੇਰਾ ਅਸੂਲ ਸੀ ਜਿਹੜੇ ਲੋਨ ਲੈਣ ਵੀ ਆਉਂਦੇ ਸੀ, ਮੈਂ ਉਹਨਾਂ ਨੂੰ ਵੀ ਬੜਾ ਹੱਸ ਕੇ ਬੁਲਾਉਂਦਾ ਸੀ ਔਰ ਉਹਨਾਂ ਨੂੰ ਵੀ ਕੋਲੋਂ ਆਪਣੇ ਪੱਲਿਓਂ ਚਾਹ ਪਾਣੀ ਪਿਲਾ ਕੇ ਉਹਨਾਂ ਦਾ ਕੰਮ ਲੋਨ ਦਾ ਜਾਂ ਹੋਰ ਉਹਨਾਂ ਦੀ।
ਮੈਂ ਤੁਹਾਡੀ ਇੱਥੇ ਗੱਲ ਰੋਕਦਾ ਕਿ ਕਈ ਗਰੀਬ ਵਾਰੀ ਬੰਦਾ ਆਉਂਦਾ ਸੀ ਲੋਨ ਲੈਣ, ਮੈਂ ਦੇਖਿਆ ਬੈਂਕ ਵਾਲੇ ਕਦੇ ਆਰ ਸੀ ਦੀ ਟਿਕਟ ਦਾ, ਕਦੇ ਐਫੀਡੇਵਿਟ ਦਾ, ਇੱਕੋ ਵਾਰ ਨਹੀਂ ਲਿਖ ਕੇ ਦਿੰਦੇ।
ਹਾਂ, ਠੀਕ ਹੈ ਜੀ। ਹਾਂਜੀ
ਤੁਸੀਂ ਇੱਕੋ ਵਾਰ ਲਿਖ ਕੇ ਦਿੰਦੇ ਕਿ ਭਾਈ ਐ ਚ ਫਾਰਮੈਲਟੀਆਂ ਪੂਰੀਆਂ ਕਰ, ਲੋਨ ਤਾਂ ਮਿਲਣਾ।
ਸਰ, ਇੱਦਾਂ ਸੀਗਾ ਕਿ ਅਸੀਂ ਜਦੋਂ ਕੋਈ ਕਸਟਮਰ ਆਉਂਦਾ ਸੀ ਲੋਨ ਲੋਨ ਲੈਣ ਲਈ, ਅਸੀਂ ਉਹਨਾਂ ਨੂੰ, ਮੈਂ ਤਾਂ ਆਪਣਾ ਮੇਰਾ ਐਕਸਪੀਰੀਅੰਸ ਹੈ, ਅਸੀਂ ਦੱਸਦੇ ਵੀ ਆਹ ਫਾਰਮੈਲਿਟੀਜ਼ ਆ, ਫੋਟੋ ਲੈ ਆਓ ਜਾਂ ਉਹਦਾ ਜੋ ਵੀ ਆ ਉਹਦੀਆਂ ਲੋਨ ਲਈ ਰਿਕੁਆਇਰਮੈਂਟ ਆ, ਉਹ ਅਸੀਂ ਫਾਰਮ ਉਹਨਾਂ ਨੂੰ ਕਹਿ ਦਈਦੇ ਸੀ ਆਹ ਲਿਖ ਕੇ ਜਿੱਦਣ ਤੁਸੀਂ ਲੈ ਆਓ, ਲਿਖ ਕੇ ਦੇ ਦਿੰਦੇ ਸੀ, ਜਿੱਦਣ ਲੈ ਆਓ ਤੁਸੀਂ, ਅੱਜ ਲਿਆਉਣੇ ਅੱਜ ਲੈ ਆਓ, ਨਾਲੇ ਲੋਨ ਕਰ ਦਾਂਗੇ।
ਹਾਂਜੀ ਹਾਂਜੀ, ਜਿੰਨੇ ਪੁਆਇੰਟ ਜਿੰਨੇ ਪੁਆਇੰਟ ਉਹਨੇ ਲਿਖ ਕੇ ਦੇ ਦਿੰਦੇ ਸੀ। ਹਾਂ ਹਾਂ, ਠੀਕ ਹੈ।
ਤੇ ਉਹਦੀ ਡਿਲੇ ਉਹਦੇ ਤੇ ਸੀ ਵੀ ਕਦੋਂ ਉਹ ਲਿਆਉਂਦਾ ਕਾਗਜ਼ ਤੇ ਉਦੋਂ ਉਹਨਾਂ ਦਾ ਲੋਨ ਕਰੀਏ।
ਹਾਂਜੀ,
ਤੇ ਮੈਂ ਤਾਂ ਇੱਦਾਂ ਰਿਹਾ।
ਮੈਂ ਮੈਂ ਪੱਤਰਕਾਰ ਹੋਣ ਦੇ ਨਾਤੇ ਕਈ ਵਾਰ ਸਾਡੇ ਕੋਲ ਇੱਦਾਂ ਦੇ ਕੇਸ ਆਉਂਦੇ ਆ ਕਿ ਬੈਂਕ ਵਾਲਿਆਂ ਮੈਨੂੰ ਮਹੀਨਾ ਕਮਾਇਆ, ਦੋ ਮਹੀਨੇ ਕਮਾਏ, ਉਹ ਫਿਰ ਗਾਹਕ ਅੱਕ ਕੇ ਕਹਿੰਦਾ ਮੈਂ ਤੁਹਾਨੂੰ ਕਿਸ਼ਤਾਂ ਨਹੀਂ ਦੇਣੀਆਂ।
ਹਾਂਜੀ,
ਉਹਦਾ ਰਿਜ਼ਲਟ ਕੀ ਹੁੰਦਾ? ਨੁਕਸਾਨ ਤਾਂ ਗਾਹਕ ਦਾ ਹੀ ਹੁੰਦਾ, ਤੁਸੀਂ ਤਾਂ ਵਿਆਜ ਪਾਈ ਜਾਣਾ।
ਗਾਹਕ ਦਾ ਬਿਲਕੁਲ ਬਿਲਕੁਲ, ਉਹ ਤਾਂ ਨੈਚੁਰਲੀ।
ਹੈਂ ਜੀ, ਇਹ ਇੱਦਾਂ ਮੁਲਾਜ਼ਮਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਦੱਸਦਾ ਜੀ, ਜਦੋਂ ਮੈਂ ਮੇਰੀ ਲਾਸਟ ਜਿਹੜੀ ਆ ਸਰਵਿਸ ਮੇਰੀ ਸੀਗੀ ਇੱਥੇ ਅਜਨੋਹਾ ਬ੍ਰਾਂਚ, Punjab National Bank Ajnoha branch, district Hoshiarpur 'ਚ, ਉੱਥੇ ਮੈਂ ਐਜ਼ ਸੀਨੀਅਰ ਮੈਨੇਜਰ ਕੰਮ ਕਰ ਰਿਹਾ ਸੀਗਾ।
ਹਾਂਜੀ
ਉੱਥੇ ਮੈਂ ਦੱਸਦਾ ਵੀ ਜਦੋਂ ਵੀ ਮੇਰੇ ਕੋਲ ਕਸਟਮਰ ਆਉਂਦੇ ਸੀ, ਮੈਂ ਉੱਥੇ ਪਹਿਲਾਂ ਅਫਸਰ ਵੀ ਰਿਹਾ, ਬਾਅਦ 'ਚ ਸੀਨੀਅਰ ਮੈਨੇਜਰ ਬਣ ਕੇ ਪ੍ਰਮੋਟ ਹੋ ਕੇ ਆਇਆ।
ਹਾਂਜੀ, ਠੀਕ ਹੈ।
ਤੇ ਲੋਕ ਮੇਰੇ ਤੋਂ ਇੰਨਾ ਖੁਸ਼ ਆ ਉੱਥੇ ਦੇ, ਕਿਉਂਕਿ ਜੇ ਲੋਕ ਖੁਸ਼ ਆ ਤੁਹਾਡੇ ਕੋਲ ਪੈਸਾ ਬਿਜ਼ਨਸ ਲੈ ਕੇ ਆਓਗੇ, ਚਾਹੇ ਉਹ ਐਨ ਆਰ ਆਈ ਆ ਚਾਹੇ ਦੂਸਰੇ ਆ। ਜਿਹੜਾ ਬਤਾਲੀ ਸਾਲਾਂ 'ਚ ਉੱਥੇ ਪੈਸਾ ਜਮ੍ਹਾਂ ਮੰਨ ਲਵੇ ਹੋਇਆ ਇੱਕ ਕਰੋੜ ਸਮਥਿੰਗ ਸੀਗਾ, ਮੈਂ ਇਹਨੂੰ ਤਿੰਨਾਂ ਸਾਲਾਂ 'ਚ, ਉਹ ਬਤਾਲੀ ਸਾਲਾਂ 'ਚ ਮੈਂ ਤਿੰਨਾਂ ਸਾਲਾਂ 'ਚ ਇਹਨੂੰ ਡਬਲ ਤੇ ਵੀ ਜ਼ਿਆਦਾ ਕਰਤਾ ਸੀ।
ਹਾਂਜੀ, ਠੀਕ ਹੈ।
ਲੋਨ ਕਦੀ ਉਹਦੇ ਪੰਜ ਕਰੋੜ ਤੇ ਪਚਾਨਵੇਂ ਲੱਖ ਤੋਂ ਵਧੇ ਨਹੀਂ ਸੀ, ਔਰ ਮੈਂ ਤਿੰਨਾਂ ਸਾਲਾਂ 'ਚ ਬਾਰਾਂ ਕਰੋੜ ਦਸ ਲੱਖ ਇਹ ਬਿਜ਼ਨਸ ਮਤਲਬ ਵਧਾਇਆ ਲੋਨ ਦਾ ਵੀ।
ਹਾਂਜੀ, ਠੀਕ ਹੈ। ਹਾਂਜੀ
ਜੇ, ਕਿਉਂਕਿ ਬੈਂਕ ਨੂੰ ਤਾਂ ਲੋਨ ਤੋਂ ਜ਼ਿਆਦਾ ਇਨਕਮ ਆ। ਔਰ ਮੇਰੀ ਬ੍ਰਾਂਚ ਟੌਪ ਦਸ ਵਿੱਚ ਲਗਾਤਾਰ ਤਿੰਨ ਸਾਲ ਆਈ ਔਰ ਉਹਦਾ ਕੈਸ਼ ਇਨਸੈਂਟਿਵ ਮਿਲਿਆ।
ਹਾਂਜੀ।
ਕੈਸ਼ ਇਨਸੈਂਟਿਵ ਮਿਲਣ ਦੇ ਨਾਲ ਮੇਰੇ ਸਾਰੇ ਕਲੀਗ ਜਿਹੜੇ ਆ, ਉਹ ਚ ਪ੍ਰੋਪੋਰਸ਼ਨੇਟਲੀ ਬੇ ਸਬ ਸਟਾਫ ਦਾ ਕਿੰਨਾ, ਕਲੈਰੀਕਲ ਦਾ ਕਿੰਨਾ, ਅਫਸਰ ਦਾ ਕਿੰਨਾ, ਮੈਨੇਜਰ ਦਾ ਕਿੰਨਾ, ਸੀਨੀਅਰ ਮੈਨੇਜਰ ਦਾ ਕਿੰਨਾ, ਇਹ ਅਸੀਂ ਉਹ ਪ੍ਰੋਪੋਰਸ਼ਨਲੀ ਵੰਡਦੇ ਰਹੇ ਔਰ ਮਿਲਦਾ ਰਿਹਾ ਉਹਨਾਂ ਨੂੰ ਔਰ ਬੜੇ ਖੁਸ਼ ਸੀਗੇ।
ਹੈਲੋ। ਹਾਂਜੀ।
ਮੈਂ ਤੁਹਾਨੂੰ
ਈਵਨ
ਮੈਂ ਇੱਧਰ ਤੁਰਨੇ ਲੱਗਾ ਗਰਾਊਂਡ 'ਚੋਂ।
ਇਹ ਗੱਲ ਅਹ, ਪੁੱਛਣਾ ਚਾਹੁੰਦਾ ਕਿ ਅੱਜ ਕੱਲ੍ਹ ਦੇ ਬੈਂਕ ਮੁਲਾਜ਼ਮਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਗਰੀਬ ਬੰਦੇ ਨੂੰ ਖਰਾਬ ਨਾ ਕਰਨ, ਜਾਣੀ ਬਾਰ-ਬਾਰ ਨਾ ਗੇੜੇ ਮਾਰਨ,
ਪੰਜ ਸੱਤ ਮਿੰਟ 'ਚ ਆ ਜਾਣਾ ਇੱਧਰ ਨੂੰ।
ਮੈਂ ਮੈਂ
ਉਹਨੂੰ ਕੀ ਨਵਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਆ?
ਓਕੇ ਓਕੇ ਓਕੇ।
ਇਹ ਮੈਸੇਜ ਦੇਣਾ ਚਾਹੁੰਦਾ, ਦੇਖੋ, ਬੈਂਕਿੰਗ ਜਿਹੜੀ, ਜੇ ਬੈਂਕ 'ਚ ਆਉਣਾ ਤੁਸੀਂ ਨਾ, ਕੋਈ ਵੀ ਕਸਟਮਰ ਅੰਦਰ ਆ ਗਿਆ, ਉਹਨੂੰ ਖੁਸ਼ ਕਰਕੇ ਭੇਜਣਾ ਚਾਹੀਦਾ ਔਰ ਸਰਵਿਸ ਜਿਹੜੀ ਹੈ ਵਿਦ ਸਮਾਈਲ, ਖੁਸ਼ ਹੋ ਕੇ ਤੁਹਾਡੇ ਚਿਹਰੇ ਤੇ ਰੌਣਕ ਹੋਵੇ, ਤਾਂ ਕਿ ਉਹ ਦਸਾਂ ਬੰਦਿਆਂ 'ਚ ਦੱਸੇ ਜਾ ਕੇ ਵੀ ਉੱਥੇ ਤੇ ਯਾਰ ਮੈਨੇਜਰ ਜਾਂ ਉੱਥੇ ਦਾ ਸਟਾਫ ਆ ਜਿਹੜਾ ਬਹੁਤ ਵਧੀਆ ਸਰਵਿਸ ਦਿੰਦੇ, ਆਪਾਂ ਉੱਥੇ ਖਾਤਾ ਖੋਲੀਏ, ਉੱਥੇ ਬਿਜ਼ਨਸ ਦਈਏ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। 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 ਹਾਂਜੀ।
ਤੇ ਮੈਂ ਇਸੇ ਗੱਲ ਲਈ ਮੈਂ ਆਪਣੇ ਨਾ ਬ੍ਰਾਂਚ ਦੇ ਵਿੱਚ ਜਿਹੜੇ ਸੀਗੇ ਕਸਟਮਰ ਮੀਟ ਕਰਦਾ ਹੁੰਦਾ ਸੀ ਉਹਨਾਂ ਨਾਲ, ਹਰੇਕ ਸੈਚਰਡੇ ਸਾਰਿਆਂ ਨੂੰ ਮੈਂਬਰਾਂ ਨੂੰ ਬੁਲਾ ਲੈਣਾ, ਉਹਨਾਂ ਨੂੰ ਇਹ ਐਡਵਾਈਸ ਕਰਦਾ ਹੁੰਦਾ ਸੀ ਵੀ ਤੁਸੀਂ ਕੋਈ ਕਸਟਮਰ ਆਉਂਦਾ ਉਹਨਾਂ ਨਾਲ ਲੜਨਾ ਨਹੀਂ, ਕਿਉਂਕਿ ਤੁਹਾਡੀ ਕੰਪਲੇਂਟ ਹੋਈ ਤੁਹਾਡਾ ਨੁਕਸਾਨ ਜ਼ਿਆਦਾ ਹੋ ਜਾਣਾ।
ਹਾਂਜੀ। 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 ਠੀਕ ਆ। ਹਾਂਜੀ। ਠੀਕ ਹੈ ਜੀ। ਹਾਂਜੀ।
ਤੁਸੀਂ ਮੇਰੇ ਕੋਲ ਭੇਜੋ, ਮੈਂ ਆਪੇ ਸੈਟੀਸਫਾਈ ਕਰ ਦਊਂ ਉਹਨੂੰ।
ਠੀਕ ਹੈ।
ਤੁਸੀਂ ਕਈ ਵਾਰੀ ਕਸਟਮਰ, ਇਹ ਨਹੀਂ ਹੈ ਵੀ ਸਾਰੇ ਇੱਕੋ ਜਾਂਦੇ, ਕਈ ਵਾਰੀ ਕਸਟਮਰ ਪਿੱਛੋਂ ਵੀ ਵਿਚਾਰਾ ਹੋ ਸਕਦਾ ਥੋੜਾ ਬਹੁਤ ਅਪਸੈਟ ਹੋਵੇ, ਪਰ ਆਪਾਂ ਨੇ ਉਹਨਾਂ ਨੂੰ ਸੈਟੀਸਫਾਈ ਕਰਨਾ ਔਰ ਵਿਦ ਕਸਟਮਰ ਸਮਾਈਲ ਦੇ ਮਤਲਬ ਸਮਾਈਲ ਦੇ ਨਾਲ ਹੀ ਉਹਨਾਂ ਨੂੰ ਕਸਟਮਰ ਸਰਵਿਸ ਦੇਣੀ ਚਾਹੀਦੀ ਹੈ। ਮੈਂ ਕਿਹਾ ਤੁਸੀਂ ਕਦੀ ਨਹੀਂ ਕਰਨਾ, ਮੇਰੇ ਕਮਰੇ 'ਚ ਭੇਜ ਦੇਣਾ, ਸੀਨੀਅਰ ਮੈਨੇਜਰ ਦੇ ਕਮਰੇ 'ਚ, ਮੈਂ ਆਪੇ ਪੈਸੀ ਪੈਸੀਫਾਈ ਕਰ
ਠੀਕ ਹੈ ਜੀ।
ਹੈਲੋ।
ਸਕਦਾ। ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਜੇ ਬੈਂਕ ਵਿੱਚ ਤੁਸੀਂ ਹੈਗੇ ਆ, ਜਿਹੜੇ ਵੀ ਕਸਟਮਰ ਆ ਗਿਆ ਉਹ ਤੁਹਾਡੇ ਤੋਂ ਖੁਸ਼ ਹੋ ਕੇ ਜਾਣ, ਤਾਂ ਕਿ ਵੀਹਾਂ ਬੰਦਿਆਂ ਕੋਲ ਗੱਲ ਕਰਨ, ਤੁਹਾਡੇ ਨਾਲ ਉਹ ਕਸਟਮਰ ਜੁੜ ਜਾਣ।
ਹਾਂਜੀ। ਲਾ ਦੇ। ਠੀਕ ਹੈ।
ਲਾਸਟ ਕੁਐਸਚਨ, ਇਹ ਤੁਸੀਂ ਅਹ, ਪੜ੍ਹਾਈ ਕਿੰਨੀ ਕੁ ਕੀਤੀ?
ਹਾਂ ਸਰ, ਮੈਂ ਦੱਸਦਾ ਜੀ, ਪਿੰਡ ਮੇਰਾ ਮਖਸੂਸਪੁਰੇ ਤੋਂ ਲੱਗੇ ਹੀ ਹੈ।
ਉੱਥੋਂ ਫਿਰ ਗੇਮ ਤੋਂ ਬਟਨ ਦੱਬਦਾ।
ਹਾਂਜੀ।
ਬਹੁਤ ਘੱਟ ਲੋਕ ਪੜ੍ਹਦੇ ਸੀ ਉਹਨਾਂ ਦਿਨਾਂ 'ਚ,
ਸ਼ੋਅ ਦੱਬੋ ਪਹਿਲਾਂ।
ਹਾਂਜੀ।
ਤੇ ਮੈਂ ਇੰਨੀ ਕੁ ਮਿਹਨਤ ਕੀਤੀ, ਦਸਵੀਂ ਕੀਤੀ, ਫਿਰ ਖਾਲਸਾ ਕਾਲਜ ਮਾਲਪੁਰ ਤੋਂ ਗ੍ਰੈਜੂਏਸ਼ਨ ਕੀਤੀ, ਗਵਰਨਮੈਂਟ ਕਾਲਜ ਹੁਸ਼ਿਆਰਪੁਰ ਐਮ ਏ ਕੀਤੀ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਤੇ ਉਹਨਾਂ ਦਿਨਾਂ 'ਚ ਤਾਂ ਬੀ ਏ ਕੋਈ ਕੋਈ ਕਰਦਾ ਸੀ, ਮੈਂ ਉਹਨਾਂ ਦਿਨਾਂ 'ਚ ਡਬਲ ਐਮ ਏ ਕਰਕੇ ਮੈਂ ਤੀਜੀ ਐਮ ਏ ਵੀ ਸ਼ੁਰੂ ਕਰ ਲਈ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਜਦ ਕੋ ਮੈਂ ਮੈਨੂੰ ਫਿਰ ਨੌਕਰੀ ਮਿਲ ਗਈ।
ਹਾਂਜੀ।
ਔਰ ਈਵਨ ਮੈਂ ਪੀਪੀਐਸ ਕਮਿਸ਼ਨ ਦਾ ਦੋ ਵਾਰੀ ਡੀਐਸਪੀ ਡਾਇਰੈਕਟ, ਜਿਹੜੇ ਡੀਐਸਪੀ ਰੱਖਦੇ ਪੀਪੀਐਸ ਪੰਜਾਬ ਪੁਲਿਸ ਸਰਵਿਸ, ਉਹ ਵੀ ਮੈਂ ਡਾਇਰੈਕਟ ਪਾਸ ਕੀਤਾ।
ਹਾਂਜੀ। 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 ਠੀਕ ਹੈ।
ਚਲੋ ਬੈਡ ਲੱਕ, ਮੈਂ ਇੰਟਰਵਿਊ 'ਚ ਫੇਲ ਹੋ ਗਿਆ ਦੋ ਵਾਰੀ।
ਠੀਕ ਹੈ।
ਤੇ ਮੈਂ ਬਹੁਤ ਮਿਹਨਤ ਕੀਤੀ ਆ। ਮੈਂ ਉਹ ਆਪਣੇ ਸਮਾਜ ਦੇ ਲੋਕਾਂ ਨੂੰ ਇਹੀ ਕਹਿਣਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਓ ਤੇ ਨਸ਼ਿਆਂ ਤੋਂ ਦੂਰ ਰੱਖੋ ਉਹਨਾਂ ਨੂੰ, ਔਰ ਪੜ੍ਹਾਈ ਜਿਹੜੀ ਆ ਮੈਕਸਿਮਮ ਕਰਾਉਣ, ਖਾਸ ਕਰਕੇ ਲੜਕੀਆਂ ਨੂੰ।
ਹੈਲੋ। ਆ ਗਈ ਉੱਪਰ ਸਕਰੀਨ 'ਤੇ।
ਜੇ ਇੱਕ ਲੜਕੀ ਪੜ੍ਹ ਜਾਂਦੀ ਆ ਤੇ ਉਹ ਸਰ ਸਾਰਾ ਪਰਿਵਾਰ ਉਹ ਪੜ੍ਹ ਜਾਂਦਾ।
ਹਰੇ ਹੋ ਲੈਂਦੇ ਪੂਰੀ ਉਹ।
ਇਸ ਕਰਕੇ ਇਹ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਸਾਰੇ ਜਿਹੜੇ ਆ ਪੇਰੈਂਟਸ ਆਪਣੇ ਬੱਚਿਆਂ ਨੂੰ ਪੜ੍ਹਾਉਣ ਵੱਧ ਤੋਂ ਵੱਧ। ਮੈਂ ਬਹੁਤ ਹਾਰਡ ਹੋ ਕੇ ਪੜ੍ਹਿਆ।
ਆਪਣੇ
ਮੈਂ ਆਪਣੇ ਬੱਚਿਆਂ ਨੂੰ ਵੀ, ਈਵਨ ਮੇਰੇ ਬੱਚੇ ਜਿੱਦਾਂ ਇਹ ਕਾਫੀ ਦੂਰ ਦਰੇਡੇ ਉਹ ਜਿੱਦਾਂ ਬੇਟੀਆਂ ਨਾਲ ਉੱਥੇ ਜਾਂਦੇ ਰਹੇ ਪੜ੍ਹਨ, ਤੇ ਮੈਂ ਬੇਬੀ ਮੇਰੀ ਮਾਲਪੁਰ ਜਾਂਦੀ ਰਹੀ ਪੜ੍ਹਨ। ਅੱਜ ਕੱਲ੍ਹ ਉਹ ਵਧੀਆ ਪੋਜੀਸ਼ਨਾਂ 'ਚ ਹੈ, ਬਾਹਰ ਬੈਠੇ ਆ, ਸੈਟਲ ਆ।
ਹਾਂਜੀ, ਇਹ ਕਿੱਥੇ ਆ?
ਇਹ ਇੱਕ ਮੇਰੀ ਬੇਬੀ ਆ ਉੱਥੇ ਇੰਗਲੈਂਡ ਆ, ਉਹਨੇ ਇੱਥੇ ਐਮਐਸਸੀ ਬੀਐਡ ਐਮਫਿਲ ਕਰਦੀ ਸੀਗੀ ਜਦ ਤੱਕ ਅਸੀਂ ਵਿਆਹ ਕਰਤਾ।
ਹਾਂਜੀ ਹਾਂਜੀ ਠੀਕ ਹੈ।
ਉੱਥੇ ਜਾ ਕੇ ਥੋੜਾ ਪੜ੍ਹੀ ਆ, ਆਕਸਫੋਰਡ ਯੂਨੀਵਰਸਿਟੀ 'ਚ ਲੈਕਚਰਰ ਲੱਗੀ ਰਹੀ ਬਾਹਰ ਇੰਗਲੈਂਡ 'ਚ।
ਹਾਂਜੀ, ਇਹ ਬੱਚੇ ਕਿੰਨੇ ਬੱਚੇ ਆਪਣੇ?
ਮੇਰੇ ਦੋ ਆ ਜੀ, ਕਾਕਾ ਮੇਰਾ ਕੈਨੇਡਾ ਆ, ਬੇਬੀ ਇੰਗਲੈਂਡ ਆ।
ਹਾਂਜੀ ਹਾਂਜੀ, ਠੀਕ ਹੈ।
ਕਾਕਾ ਮੇਰਾ ਉਹਦਾ ਆਪਣਾ ਬਿਜ਼ਨਸ ਆ ਟਰਾਂਸਪੋਰਟ ਦਾ।
ਤੁਹਾਡੀ ਮਿਸਜ ਕੀ ਕਰਦੇ?
ਮਿਸਿਸ ਸਰ ਮੇਰੀ ਉਹ ਵੀ ਬਾਗਲਾ
ਭਾਜੀ ਕੇ ਬਾਗਲਾ ਸਾਹਿਬ, ਕਿ ਲਾਸਟ ਕੁਐਸਚਨ ਆ ਨਾ, ਕਿ ਤੁਹਾਡੇ ਮਿਸਜ ਕਿਹੜੇ ਅਹੁਦੇ ਤੋਂ ਰਿਟਾਇਰ ਹੋਏ?
ਹਾਂ, ਮੇਰੀ ਮਿਸਿਸ ਹੈ ਨਾ ਸਟੇਟ ਬੈਂਕ ਆਫ ਪਟਿਆਲਾ, ਉੱਥੋਂ ਐਜ਼ ਅਫੀਸਰ ਰਿਟਾਇਰ ਹੋਏ ਤੇ ਬਾਲੇ ਕਾਫੀ ਅਠੱਤੀ ਸਾਲ ਸਰਵਿਸ ਕਰਕੇ ਆਏ।
ਹਾਂਜੀ ਹਾਂਜੀ ਇਹ ਇਕੱਠੇ ਰਹਿੰਦੇ ਨੇ ਉਹ ਬਾਹਰ ਹੁਣ?
ਨਹੀਂ ਨਹੀਂ, ਇੱਥੇ ਇਕੱਠੇ ਰਹਿੰਦੇ, ਜਿਹੜੇ ਬੱਚਿਆਂ ਕੋਲ ਜਾਈਦਾ ਫੇਰ ਇਕੱਠੇ ਚੱਲੀਦਾ, ਜਾਂ ਇੰਗਲੈਂਡ ਹੈ ਜਿਹਦਾ ਬੇਬੀ ਉਹਦੇ ਕੋਲ ਚੱਲੀਦਾ, ਜਾਂ ਕਾਕਾ ਜਿਹੜੇ ਉਹਦੇ ਕੋਲ ਚੱਲੀਦਾ ਕੈਨੇਡਾ 'ਚ।
ਅੱਛਾ ਜੀ, ਠੀਕ ਹੈ। ਅੱਛਾ, ਗੱਲ ਤਾਂ ਜਿਹੜਾ ਮੈਂ ਨਾ ਪਹਿਲਾ ਸਵਾਲ ਪੁੱਛਣਾ ਸੀ ਉਹ ਕਿਸੇ ਤਰ੍ਹਾਂ ਰਹਿ ਗਿਆ, ਹੁਣ ਲਾਸਟ ਆਪਣੇ ਮਾਤਾ ਪਿਤਾ ਦਾ ਨਾਮ ਦੱਸ ਦਿਓ।
ਹਾਂਜੀ, ਮੇਰੀ ਮਦਰ ਭਗਵੰਤ ਕੌਰ ਸੀ ਤੇ ਫਾਦਰ ਮੇਰੇ ਸ਼੍ਰੀ ਹੰਸਰਾਜ,
ਹਾਂਜੀ ਹਾਂਜੀ, ਇਹ ਪਿੰਡ ਮਖਸੂਸਪੁਰ ਹੈ।
ਪਿੰਡ ਮਖਸੂਸਪੁਰ ਹੈ।
ਅੱਛਾ ਜੀ, ਤਾਂ ਜਾਣੀ ਕਿ ਸਵਾਦ ਆ ਗਿਆ ਤੁਹਾਨੂੰ ਹਨਾ, ਥੱਲੇ ਉਹ ਉੱਠ ਕੇ ਇੱਕ ਲੋ ਲੈਵਲ ਤੋਂ ਤੱਕ ਇੱਕ ਹਾਈ ਲੈਵਲ ਤੇ ਜਾਣਾ, ਲਾਈਫ ਦਾ ਸਵਾਦ ਆ ਗਿਆ।
ਬਿਲਕੁਲ ਬਿਲਕੁਲ। ਮੈਂ ਜਿਹੜੇ ਸ਼ਾਇਦ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ ਵੀ ਮੈਂ ਤਾਂ ਬਹੁਤ ਗਰੀਬ ਫੈਮਿਲੀ ਚੋਂ ਪੈਦਾ ਹੋਇਆ ਔਰ ਈਵਨ ਮੈਨੂੰ ਲੇਬਰ ਵੀ ਕਰਨੀ ਪਈ, ਸੜਕ ਤੇ ਮੈਂ ਲੁੱਕ ਵੀ ਪਾਈ, ਮੈਂ ਕੋਈ ਸ਼ਰਮ ਨਹੀਂ ਕਰਦਾ ਜਿਹੜੇ ਦਾਦਾ ਇੰਨੀ ਹਾਰਡ ਲਾਈਫ ਚੋਂ ਮੈਂ ਐਮਏ ਬੀਏ ਬੀਏ ਕੀਤੀ, ਐਮਏ ਕੀਤੀ, ਡਬਲ ਐਮਏ ਕੀਤੀ, ਟ੍ਰਿਪਲ ਐਮਏ ਬੀ ਪਾਰਟ ਵਨ ਕਰਕੇ ਛੱਡਿਆ।
ਹਾਂਜੀ, ਅੱਛਾ ਜੀ, ਅੱਛਾ ਜੀ, ਨਹੀਂ ਸ਼ਰਮ ਨਹੀਂ। ਹਾਂਜੀ, ਠੀਕ ਹੈ।
ਤੇ ਇਸ ਮਤਲਬ ਇਹ ਕਾਫੀ ਮਿਹਨਤ ਦੇ ਦੌਰਾਨ ਹੀ ਮਤਲਬ ਚਲੋ ਕਰਦੇ ਕਰਦੇ ਫਿਰ ਮੈਨੂੰ ਜੌਬ ਮਿਲ ਗਈ।
ਮੈਂ ਦਰਸ਼ਕਾਂ ਨਾਲ ਵੀ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਕੰਮ ਕੋਈ ਬੜਾ ਛੋਟਾ ਨਹੀਂ ਹੁੰਦਾ, ਇਨਸਾਨ ਦੀ ਜਿਹੜੀ ਸੋਚ ਆ ਉਹ ਬੜੀ ਛੋਟੀ ਹੁੰਦੀ ਆ। ਬਾਗਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you
ਇੱਕ ਵਾਰ ਦਿਲ ਕਰਦਾ ਜੱਫੀ ਪਾ ਕੇ ਮਿਲ ਗਏ ਤੁਹਾਨੂੰ।
thank you sir, thank you very much, thank you very much.
ਹਾਂਜੀ, Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। Thank you very much.